ਵਿੱਚ ਜਿੰਨੀਆਂ ਗੱਡੀਆਂ ਬਲੈਕ 'ਚ ਜਾ ਰਹੀਆਂ ਵਾ, ਬਲੈਕ 'ਚ ਸਿਲੰਡਰ ਮਿਲ ਰਿਹਾ, ਕਾਪੀਆਂ ਸਾਡੀਆਂ ਆਹ ਖੁਦ ਤੁਸੀਂ ਦੇਖ ਲਓ ਕਿੱਡੀ ਲੰਮੀ ਲਾਈਨ ਲੱਗੀ ਆ।
ਹੂੰ। ਠੀਕ ਆ।
ਬਹੁਤ ਮਾੜਾ ਹਾਲ ਆ। ਆਹ ਦੇਖੋ ਗੱਡੀਆਂ ਇੱਥੇ ਤੱਕ, ਪਿੱਛੇ ਤੱਕ ਦਿਖਾਓ ਮਾੜੇ ਆ ਕਿੰਨਾ ਮਾੜਾ ਹਾਲ।
ਇੱਥੇ ਇੰਨਾ
ਦੇਖ ਸਕਦੇ ਹੋ, ਆਹ ਵੀ ਦੇਖ ਸਕਦੇ ਹੋ ਕੀ ਹਾਲ ਆ ਸੜਕ ਦਾ।
ਗੱਡੀ ਬੈਕ ਆਉਂਦੀ।
ਇਹ ਆਪਣੀਆਂ ਗੱਡੀਆਂ ਭਰੀ ਜਾ ਰਹੇ ਆ, ਪਬਲਿਕ ਨੂੰ ਬ੍ਰੇਕ ਲਾਈ ਆ, ਆਮ ਪਬਲਿਕ ਨੂੰ ਖਰਾਬ ਕਰ ਰਹੇ ਆ।
ਹੂੰ ਹੂੰ ਕੀ ਸਿਲੰਡਰ ਤੁਹਾਨੂੰ ਜੇ ਘਰਾਂ 'ਚ ਮਿਲ ਰਹੇ ਆ, ਪਿੰਡ ਜਾ ਕੇ ਮਿਲ ਰਹੇ, ਤਾਂ ਇੱਥੇ ਕਿਉਂ ਆਏ ਹੋ ਲੈਣ ਤੁਸੀਂ?
ਇੱਥੇ ਦਿੰਦੇ ਨਹੀਂ ਆ ਤਾਂ ਪਿ- ਪਿੰਡਾਂ ਕਹਿੰਦੇ ਬੁੱਕ ਕਰਾ ਕੇ ਆਓ।
ਅੱਛਾ।
ਜੇ ਬੁੱਕ ਨਾ ਹੋਵੇ ਤੇ ਇੱਥੋਂ ਫੇਰਾ ਆਇਆ। ਮੈਂ ਮੈਂ ਹੋਰ ਪੱਤਰਕਾਰ ਨੂੰ ਮੰਗਾਉਣਾ, ਇੱਕ ਮਿੰਟ।
ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਕਾਹਨੂੰਵਾਨ ਗੈਸ ਏਜੰਸੀ ਦੇ ਉੱਤੇ ਇੱਕ ਆਰੋਪ ਲੱਗ ਰਹੇ, ਤੁਸੀਂ ਲੰਬੀਆਂ ਲਾਈਨਾਂ ਤੁਸੀਂ ਲੱਗੀਆਂ ਦੇਖ ਸਕਦੇ ਹੋ ਕਿ ਬਹੁਤ ਬਹੁਤ ਲੰਬੀਆਂ ਕਤਾਰਾਂ ਜਿਹੜੀਆਂ ਮੇਨ ਰੋਡ ਤੇ ਲੱਗ ਚੁੱਕੀਆਂ ਨੇ। ਜੇ ਇੱਥੇ ਰੋਡ ਐਕਸੀਡੈਂਟ ਹੁੰਦਾ ਤੇ ਉਸ ਦਾ ਕੌਣ ਜ਼ਿੰਮੇਵਾਰ ਆ? ਸੋ ਵੱਡਾ ਸਵਾਲ ਇੱਥੇ ਪੈਦਾ ਹੁੰਦਾ ਕਿ ਲੋਕਾਂ ਦਾ ਕਹਿਣਾ ਹੈ ਕਿ ਬਲੈਕ ਦੇ ਵਿੱਚ ਸਿਲੰਡਰ ਵੇਚੇ ਜਾ ਰਹੇ ਨੇ ਤੇ ਕਾਪੀ ਤੇ ਨਹੀਂ ਦੇ ਰਹੇ। ਸੋ ਕਰਦੇ ਹਾਂ ਗੱਲਬਾਤ ਏਜੰਸੀ ਮਾਲਕਾਂ ਅਤੇ ਲੋਕਾਂ ਦੇ ਨਾਲ, ਕਰਦੇ ਹਾਂ ਗੱਲਬਾਤ ਕਿ ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ। ਹਾਂਜੀ ਭਾਜੀ, ਕੀ ਨਾਮ ਆਪਣਾ?
ਅਮਰੀਕ ਸਿੰਘ।
ਕਿੱਥੋਂ ਆਏ ਹੋ?
ਪਿੰਡ ਗੁੰਨੋਪੁਰ ਸੈਦੋ।
ਗੁਰਨੂਪੁਰ ਸੇਦਵਾਲ ਤੋਂ ਇੱਥੇ ਆਏ ਹੋ ਸਿਲੰਡਰ ਲੈਣ, ਕੀ ਕਾਰਨ ਉੱਥੇ ਪਿੰਡ ਨਹੀਂ ਮਿਲਦੇ ਤੁਹਾਨੂੰ?
ਨਹੀਂ, ਪਿੰਡ ਫੋਨ ਨਹੀਂ ਚੁੱਕਦੇ ਜੀ।
ਗੱਡੀਆਂ ਜਾ ਨਹੀਂ ਰਹੀਆਂ, ਮਾਲਕ ਤਾਂ ਕਹਿ ਰਹੇ ਗੱਡੀਆਂ ਜਾ ਰਹੀਆਂ ਪਿੰਡ ਪਿੰਡ।
ਮਾਲਕ ਕਹਿ ਰਹੇ ਨੇ ਜੀ ਫੋਨ ਨਹੀਂ ਚੁੱਕਦੇ। ਇੱਕ ਵਿਧਵਾ ਜਨਾਨੀ ਇੱਕ ਦਿਨ ਸਿਲੰਡਰ ਲੈਣ ਆਏ, ਉਹਨੇ ਕਿੰਨਾ ਚਿਰ ਫੋਨ ਕਰਦੀ, ਇਹਨੇ ਫੋਨ ਨਹੀਂ ਚੱਕਿਆ। ਫਿਰ ਇਹ ਕਿਸਮਤ ਵਾਲੇ ਕਿਤੇ ਜਾਂਦੇ ਪਏ ਉਹਨੇ ਰੋਕਿਆ, ਰੋਕ ਕੇ ਫੇਰ ਸਿਲੰਡਰ ਲਿਆ ਜੀ।
ਕੋਈ ਬਲੈਕ ਦੇ ਸਿਲੰਡਰ ਦਾ ਵੀ ਰੌਲਾ ਹੈਗਾ?
ਬਲੈਕ ਦਾ ਬਿਲਕੁਲ ਹੈਗਾ ਜੀ। ਆਪਾਂ ਨਹੀਂ ਕਹਿੰਦੇ, ਸਾਰੇ ਕਹਿੰਦੇ ਆ। ਬਲੈਕ ਦਾ ਬਹੁਤ ਜ਼ਿਆਦਾ ਚੱਲ ਰਿਹਾ ਜੀ।
ਬਲੈਕ ਵਿਕ ਰਹੇ ਸਿਲੰਡਰ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੀ ਕਾਰਨ ਸਮਝਦੇ ਹੋ ਕਿ ਜੇ ਕਾਪੀ ਤੇ ਨਹੀਂ ਦੇ ਰਹੇ ਤੇ ਬਲੈਕ ਦੇ ਰਹੇ, ਕਾਰਨ ਕੀ ਆ?
ਕਾਰਨ ਲਾਲਚ, ਪੈਸਾ।
ਠੀਕ ਹੈ।
ਹਾਂਜੀ।
ਹੋਰ ਏਦਾਂ ਜਿੰਨਾ ਰਸ਼ ਪਿਆ ਇੱਥੇ ਰੋਡ ਦੇ ਉੱਪਰ, ਕੀ ਲੱਗਦਾ ਕਿ ਕੋਈ ਹਾਦਸਾ ਵਾਪਰ ਸਕਦਾ ਕਿ ਇਹਦੀ ਰਿਸਪੌਂਸਿਬਿਲਟੀ ਕਿਹਦੀ ਹੈ?
ਮੈਂ ਇਹੀ ਭਾਜੀ ਇਹ ਮੈਂ ਇਹ ਏਜੰਸੀ ਵਾਲਿਆਂ ਦੀ ਆ। ਹੁਣ ਤੁਸੀਂ ਦੇਖ ਸਕਦੇ ਹੋ, ਅੱਜ ਨਹੀਂ, ਤੁਸੀਂ ਕਦੇ ਵੀ ਆਣ ਕੇ ਸਰਵੇ ਕਰ ਲਓ, ਡੇਲੀ ਅੱਧਾ ਅੱਧਾ ਕਿਲੋਮੀਟਰ ਦੂਰੋਂ ਦੂਰੋਂ ਲਾਈਨਾਂ ਲੱਗਦੀਆਂ।
ਹੂੰ
ਰੱਬ ਨਾ ਕਰੇ ਕੋਈ ਹਾਦਸਾ ਹੋ ਗਿਆ, ਕੌਣ ਜ਼ਿੰਮੇਵਾਰ ਹੈ ਇਹਦਾ?
ਕਦੀ ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਮੁਲਾਜ਼ਮ ਪਹੁੰਚਾ ਇੱਥੇ?
ਬਿਲਕੁਲ ਨਹੀਂ, ਕਿਸੇ ਨੇ ਕਿਸੇ ਨੇ ਫੇਰਾ ਨਹੀਂ ਮਾਰਿਆ ਜੀ। ਫਿਰ ਇੱਥੇ ਬਜ਼ੁਰਗ ਨੇ ਬਾਬਾ ਜੀ, ਪਰਚੀਆਂ ਕੱਢਦੇ ਨੇ, ਉਹ ਵੀ ਸਿੱਧੇ ਮੂੰਹ ਨਾਲ ਗੱਲ ਨਹੀਂ ਕਰਦੇ। ਪਿਛਲੇ ਹਫਤੇ ਸਿਲੰਡਰ ਲੈ ਕੇ ਗਿਆ ਮੈਂ, ਬ- ਬਕਾਇਦਾ ਕਾਪੀ ਦੇ ਨੰਬਰ ਲਿਖ ਕੇ ਆਂਦਾ। ਫੋਨ ਬੱਚਿਆਂ ਕੋਈ ਸਕੂਲ ਦਾ ਕੰਮ ਕਰਨਾ, ਮੈਨੂੰ ਕਹਿੰਦੇ ਫੋਨ ਲਿਆ ਫੇਰ ਸਿਲੰਡਰ ਦੇਣਾ, ਇੱਦਾਂ ਨਹੀਂ ਦੇਣਾ। ਫਿਰ ਮੈਂ ਏਜੰਸੀ 'ਚ ਗਿਆ, ਉੱਥੇ ਜਾ ਕੇ ਸ਼ਿਕਾਇਤ ਕੀਤੀ, ਮੁ- ਮੁੰਡਾ ਤੇ ਇੱਕ ਮੈਡਮ ਬੈਠੇ ਸੀ, ਫੇਰ ਜਾ ਕੇ ਸਿਲੰਡਰ ਦਿੱਤਾ ਇਹਨਾਂ ਦੁਆਰਾ।
ਹੂੰ
ਰੱਬ ਨਾ ਕਰੇ ਜੇ ਉੱਥੇ ਮੈਨੂੰ ਕੁਛ ਹੋ ਜਾਂਦਾ ਹਾਦਸਾ ਤੇ ਕੌਣ ਜ਼ਿੰਮੇਵਾਰ?
ਇੱਥੇ ਡੇਲੀ ਇਹੋ ਹਾਲ ਆ?
ਡੇਲੀ ਇਹੋ ਹਾਲ ਆ, ਤੁਸੀਂ ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦੇ ਹੋ।
ਹਾਂਜੀ ਫੌਜੀ ਸਾਹਿਬ, ਕੀ ਕਾਰਨ ਸਮਝਦੇ ਹੋ ਇੱਥੇ ਇੰਨਾ ਰਸ਼ ਪੈਣ ਦਾ?
ਕਾਰਨ ਵੇਖ ਲਓ ਜੀ, ਆਪਾਂ ਦੂਜੀ ਵਾਰੀ ਆਏ ਇੱਥੇ।
ਹੂੰ
ਉਹ ਪਹਿਲਾਂ ਵੀ ਬੁਕਿੰਗ ਕਰਾਈ ਸੀ, ਉਹ ਕੈਂਸਲ ਹੋ ਗਈ ਆ। ਆ ਹੁਣ ਵੇਖੋ ਦੁਨੀਆ ਕਿੰਨੀ ਖੜੀ ਆ, ਆਪਣੀਆਂ ਗੱਡੀਆਂ 'ਚ ਪਾਈ ਜਾਂਦੇ ਆ ਲੋਕ, ਇੱਥੇ ਸਾਰੇ ਖੜੇ ਆ।
ਹੂੰ
ਲੋਕਾਂ ਨੂੰ ਪਹਿਲ ਦੇ ਆਧਾਰ ਤੇ ਪਹਿਲਾਂ ਸਿਲੰਡਰ ਦੇਣ, ਆਪਣੀ ਆਪਣੀ ਅਹ, ਬਾਅਦ 'ਚ ਦੇਣ।
ਹਾਂ, ਪਹਿਲਾਂ ਪਬਲਿਕ ਦੋ।
ਇਹ ਆਪਣੇ ਪੈਸਿਆਂ ਦੇ ਲਾਲਚ ਨੂੰ ਬਾਹਰ ਵੇਚਣ ਵਾਸਤੇ ਤੇ ਅਹ, ਉਹ ਗੱਡੀ ਜਾਂਦੇ ਆ।
ਗੱਡੀ ਲਾ ਕੇ ਇਹਨੂੰ ਆ ਦੇਖੋ, ਇਹ ਬ੍ਰੇਕ ਲਾਈ ਆ।
ਪਹਿਲਾਂ ਲੋਕਾਂ ਨੂੰ ਸਿਲੰਡਰ ਦੇਣ, ਪਬਲਿਕ ਖੱਜਲ ਖਰਾਬ ਹੋਣ ਡਈ।
ਤੁਹਾਡੇ ਕਹਿਣ ਦਾ ਮਤਲਬ ਕਿ ਗੱਡੀਆਂ ਭਰ ਕੇ ਬਾਹਰ ਭੇਜੀਆਂ ਜਾ ਰਹੀਆਂ?
ਹਾਂਜੀ, ਤੇ ਪਬਲਿਕ ਖਰਾਬ ਹੋਣ ਡਈ ਆ।
ਠੀਕ ਹੈ।
ਪਹਿਲਾਂ ਪਬਲਿਕ ਨੂੰ ਦੇਣ, ਬਾਕੀ ਆਪਣੀ ਗੱਡੀਆਂ 'ਚ ਬਾਹਰ ਲੱਦਣ।
ਇੱਥੇ ਭਾਜੀ ਸੱਤ ਵਜੇ ਤੋਂ ਆਉਂਦੇ ਆ, ਦਸ ਵੱਜ ਜਾਂਦੇ ਆ ਲੋਕਾਂ ਨੂੰ ਇੱਥੇ ਆਉਂਦੇ ਆ ਡੇਲੀ, ਦਸ
ਹਾਂ,
ਠੀਕ ਹੈ,
ਵੱਜ ਜਾਂਦੇ ਆ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।
ਬਹੁਤ
ਹੁਣ ਇਧਰ ਨੂੰ ਲਾਈਨ ਕਰੋ, ਫੇਰ ਪਤਾ ਚੱਲਣਾ ਵਾ। ਇਹ ਆਪਣੀ ਗੱਡੀਆਂ ਭਰਾਈ ਜਾ ਰਹੇ ਆ। ਆ ਕਰੋ ਕਰੋ ਇੱਧਰ ਨੂੰ ਜਰਾ। ਆ ਦੇਖੋ ਜੀ, ਪਬਲਿਕ ਨੂੰ ਖਰਾਬ ਕਰ ਰਹੇ ਆ।
ਹਾਂਜੀ, ਕੀ ਕਾਰਨ ਸਮਝਦੇ ਹੋ ਭਾਜੀ, ਇੱਥੇ ਲਾਈਨਾਂ ਬਹੁਤ ਬਹੁਤ ਲੰਬੀਆਂ ਲੱਗ ਰਹੀਆਂ?
ਕਾਰਨ ਇਹੋ ਹੀ ਆ ਕਿ ਮਤਲਬ ਕਿ ਇਹ ਪਬਲਿਕ ਨੂੰ ਖਰਾਬ ਕਰਦੇ ਆ। ਪ- ਗੱਡੀਆਂ ਜਿਹੜੀਆਂ ਪਿੰਡਾਂ 'ਚ ਜਾਂਦੀਆਂ, ਉਹ ਭਰੀ ਜਾਂਦੇ ਆ। ਇਹਨਾਂ ਦੀ ਬ੍ਰੇਕ ਲਾਈ ਆ। ਇੱਥੇ ਕੋਈ ਹਾਦਸਾ ਹੋ ਗਿਆ, ਕੌਣ ਜ਼ਿੰਮੇਵਾਰ ਆ?
ਆਹ ਰੋਡ ਟੋਟਲੀ ਜਾਮ ਕੀਤਾ ਪਿਆ ਵਾ।
ਰੋਡ ਟੋਟਲ ਜਾਮ ਜਾਮ ਆ।
ਇਹ ਕਿਲੋਮੀਟਰ ਇਹ ਕਿਲੋਮੀਟਰ ਤੱਕ ਇੱਧਰ ਉੱਧਰ ਜਾਮ ਆ, ਡੇਲੀ ਲੱਗਦਾ, ਇਦਾਂ ਹੀ ਲੱਗਦਾ।
ਆਹ ਗੱਡੀ ਇੱਥੇ ਲਾਈ ਇਹਨਾਂ ਨੇ, ਇਹ ਵੀ ਭਰਨ ਵਾਸਤੇ। ਆਹ ਦੇਖੋ ਗੱਡੀ, ਆਹ ਦੇਖੋ, ਤੁਸੀਂ ਆਹ ਵੀ ਦੇਖ ਸਕਦੇ ਹੋ,
ਇਹਦਾ ਕੌਣ ਜ਼ਿੰਮੇਵਾਰ ਆ?
ਗੱਡੀ ਬੈਕ ਆਉਂਦੀ
ਆਹ ਵੀ ਦੇਖ ਸਕਦੇ ਹੋ ਕੀ ਹਾਲ ਆ ਸੜਕ ਦਾ। ਇਹ ਆਪਣੀਆਂ ਗੱਡੀਆਂ ਭਰੀ ਜਾ ਰਹੇ ਆ, ਪਬਲਿਕ ਨੂੰ ਬ੍ਰੇਕ ਲਾਈ ਆ, ਆਮ ਪਬਲਿਕ ਨੂੰ ਖਰਾਬ ਕਰ ਰਹੇ ਆ।
ਹੂੰ ਹੂੰ ਕੀ ਸਿਲੰਡਰ ਤੁਹਾਨੂੰ ਜੇ ਘਰਾਂ 'ਚ ਮਿਲ ਰਹੇ ਆ, ਪਿੰਡ ਜਾ ਕੇ ਮਿਲ ਰਹੇ, ਤਾਂ ਇੱਥੇ ਕਿਉਂ ਆਏ ਹੋ ਲੈਣ ਤੁਸੀਂ?
ਇੱਥੇ ਦਿੰਦੇ ਨਹੀਂ ਆ ਕਿ ਪ- ਪਿੰਡਾਂ ਕਹਿੰਦੇ ਬੁੱਕ ਕਰਾ ਕੇ ਆਓ।
ਅੱਛਾ।
ਜੇ ਬੁੱਕ ਨਾ ਹੋਵੇ ਤੇ ਇੱਥੋਂ ਫੇਰਾ ਪੈਂਦਾ। ਮੈਂ ਪਹਿਲਾਂ ਫੇਰਾ ਪਾ ਕੇ ਗਿਆ।
ਅੱਛਾ,
ਹਾਂਜੀ,
ਤੇ ਹੁਣ ਕਾਰਨ ਕੀ ਸਮਝਦੇ ਹੋ ਤੁਸੀਂ ਇਸ ਚੀਜ਼ ਦਾ?
ਕਾਰਨ ਇਹੋ ਸਮਝਦੇ ਵੀ ਇਹਨਾਂ ਨੂੰ ਬਲੈਕ ਦਾ ਮੈਨੂੰ ਨਹੀਂ ਪਤਾ ਕਿ ਮਤਲਬ ਕਿ ਬਲੈਕ ਜਾਂਦੇ ਆ ਕਿੱਦਾਂ, ਪਰ ਆਪਣੀਆਂ ਗੱਡੀਆਂ ਭਰੀ ਜਾ ਰਿਹਾ।
ਕੋਈ ਗੱਡੀਆਂ ਭਰ ਕੇ ਬਲੈਕ ਜਾ ਰਹੀਆਂ ਨੇ, ਪਿੰਡ 'ਚ ਸਿਲੰਡਰ ਕਹਿ ਰਹੇ ਆ, ਮਿਲ ਨਹੀਂ ਰਿਹਾ।
ਜੇ ਇਹਨਾਂ ਨੂੰ ਗੱਲ ਕਰਦੇ ਗਲ ਪੈਂਦੇ ਆ। ਆਹ ਫੌਜੀ ਸਾਹਿਬ ਇਹ ਗਲ ਪਾਉਂਦਾ। ਇਹ ਵੀ ਕੋਈ ਗਲਤ ਮੈਂ ਕੀ ਕਿਹਾ ਤਾਂ ਮੈਂ ਤੁਹਾਨੂੰ ਗੱਲ ਕੱਢੀ, ਮੈਂ ਗਲਤ
ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਭਾਈ ਜੋਦਾ, ਮੈਂ ਝੰਡੇ ਲਵਾਣੇ ਤੋਂ ਆ।
ਝੰਡੇ ਲਬਾਣੇ ਤੋਂ ਕਾਹਨੂੰ ਆਏ ਤੁਸੀਂ ਸਿਲੰਡਰ ਲੈਣ?
ਹਾਂਜੀ ਹਾਂਜੀ ਭਾਈ, ਸਿਲੰਡਰ ਲਿਆਣਾ ਆ।
ਕੀ ਕਾਰਨ ਕੀ ਐਡਾ ਰਸ਼ ਕਿਉਂ ਪਾਤਾ ਇੱਥੇ?
ਕਾਰਨ ਭਾਜੀ ਸ- ਕੋਈ ਮਤਲਬ ਗੱਡੀ ਨਹੀਂ ਜਾ ਰਹੀ ਪਿੰਡਾਂ ਦੇ ਵਿੱਚ।
ਹੂੰ
ਜਿੰਨੀਆਂ ਗੱਡੀਆਂ ਬਲੈਕ 'ਚ ਜਾ ਰਹੀਆਂ ਵਾ, ਬਲੈਕ 'ਚ ਸਿਲੰਡਰ ਮਿਲ ਰਿਹਾ। ਕਾਪੀਆਂ ਸਾਡੀਆਂ ਆਹ ਖੁਦ ਤੁਸੀਂ ਦੇਖ ਲਓ, ਕਿੱਡੀ ਲੰਮੀ ਲਾਈਨ ਲੱਗੀ ਆ।
ਠੀਕ ਆ।
ਬਹੁਤ ਮਾੜਾ ਹਾਲ ਆ। ਆਹ ਦੇਖੋ ਗੱਡੀਆਂ ਇੱਥੇ ਤੱਕ, ਪਿੱਛੇ ਤੱਕ ਦਿਖਾਓ ਮਾੜੇ ਜਿਹਾ ਕਿੰਨਾ ਮਾੜਾ ਹਾਲ।
ਇੱਥੇ ਇੰਨਾ ਰਸ਼ ਡੇਲੀ ਰਹਿੰਦਾ ਜੀ?
ਡੇਲੀ ਜੀ, ਡੇਲੀ।
ਕੋਈ ਪੁਲਿਸ ਪ੍ਰਸ਼ਾਸਨ ਆਉਂਦਾ ਇੱਥੇ ਕੋਈ ਰਸ਼ ਕਲੀਅਰ ਕਰਾਉਣ ਵਾਸਤੇ?
ਕੋਈ ਨਹੀਂ ਆਇਆ ਇੱਥੇ, ਕੋਈ ਨਹੀਂ ਆਇਆ ਭਾਜੀ, ਨਾ ਕੋਈ ਪੁੱਛ ਰਿਹਾ ਇੱਥੇ। ਬਹੁਤ ਮਾੜਾ ਹਾਲ ਆ।
ਇੱਥੇ ਤਾਂ ਰੋਡ ਐਕਸੀਡੈਂਟ ਹੋਣ ਦਾ ਵੀ ਬਹੁਤ ਜ਼ਿਆਦਾ ਖਤਰਾ।
ਬਹੁਤ ਬਹੁਤ ਚਾਂਸ ਆ ਜੀ। ਤੁਸੀਂ ਦੇਖੋ ਸਹੀ, ਦੂਰ ਤੱਕ ਮਾਰ ਕੇ ਦੇਖੋ, ਕਿੱਡੀ ਲੰਮੀ ਲਾਈਨ ਆ।
ਆ
ਗੱਡੀਆਂ ਇੱਧਰ ਭਰ ਭਰ ਕੇ ਜਾ ਰਹੀਆਂ ਵਾ, ਦੇਖਿਓ,
ਹੂੰ
ਆ ਪਿੱਛੇ ਵੀ,
ਗੱਡੀਆਂ ਭਰ ਭਰ ਕੇ ਜਾ ਰਹੀਆਂ ਵਾ।
ਅੱਛਾ, ਜਿਹੜੀਆਂ ਗੱਡੀਆਂ।
ਪਿੱਛੇ ਵੀ, ਪਿੱਛੇ ਵੀ ਦੇਖੋ।
ਹਾਂਜੀ ਭਾਜੀ, ਕੀ ਨਾਮ ਆ ਆਪਣਾ ਜੀ?
ਦੌਲਤ ਸਿੰਘ।
ਦੌਲਤ ਸਿੰਘ ਜੀ, ਆਪਣੀ ਏਜੰਸੀ ਦੀਆਂ ਕੰਪਲੇਂਟਾਂ ਆ ਰਹੀਆਂ ਕਿ ਜਿਹੜੇ ਸਿਲੰਡਰ ਨਹੀਂ ਮਿਲ ਰਹੇ, ਕੀ ਕਾਰਨ ਕੀ ਅਸਲ 'ਚ?
ਕੰਪਲੇਂਟਾਂ ਤਾਂ ਇਹ ਆ ਵੀ ਅੱਜ ਕੱਲ੍ਹ ਜਿਹੜਾ ਨਾ ਬੁਕਿੰਗ ਸਿਸਟਮ ਹੋ ਗਿਆ, ਬੁਕਿੰਗ ਕਰਨ ਤੋਂ ਬਗੈਰ ਕਿਸੇ ਨੂੰ ਦਿੰਦੇ ਨਹੀਂ, ਅਤੇ ਲੋਕਾਂ ਨੂੰ ਪਤਾ ਨਹੀਂ ਡਰ ਪੈ ਗਿਆ ਖਰੇ ਕਿ ਸ਼ਾਰਟ ਹੋ ਗਏ ਆ।
ਹੂੰ ਹੂੰ
ਜੇ ਆਪਾਂ ਬੁਕਿੰਗ ਨਹੀਂ ਕਰਾਂਗੇ ਫਿਰ ਲੋਡ ਨਹੀਂ ਮਿਲਦਾ।
ਅੱਛਾ।
ਫਿਰ ਸਾਡੇ ਮਤਲਬ ਰਿਕਾਰਡ ਦੇ ਵਿੱਚ ਉਹ ਸਾਰੇ ਮਤਲਬ ਲੋਡ ਹੀ ਸ਼ੋਅ ਹੁੰਦੇ, ਜਦੋਂ ਕੰਪਿਊਟਰ ਐਮਟੀ ਸ਼ੋਅ ਹੋਣਗੇ ਤਾਂ ਫਿਰ ਲੋਡ ਮਿਲਦਾ ਪਿੱਛੋਂ। ਇਸ ਕਰਕੇ ਜਦੋਂ ਦੀ ਬੁਕਿੰਗ ਸ਼ੁਰੂ ਹੋ ਗਈ ਆ, ਇੱਥੇ ਰਸ਼ ਪਾਇਆ ਲੋਕਾਂ।
ਉਹ ਕਈ ਲੋਕ ਇਲਜ਼ਾਮ ਲਗਾ ਰਹੇ ਆ ਕਿ ਬਲੈਕ 'ਚ ਦੇ ਰਹੇ ਆ ਤੇ ਸਾਨੂੰ ਨਹੀਂ ਦੇ ਰਹੇ।
ਕੋਈ ਬਲੈਕ ਨਹੀਂ, ਕੋਈ ਸਾਨੂੰ ਆ ਕੇ ਉਂਗਲੀ ਮੈਂ ਖੜੀ ਕਰਦਾ ਜੇ ਮੈਂ ਕਿ ਬਲੈਕ ਕਦੇ ਕੀਤਾ।
ਠੀਕ ਹੈ।
ਆਪਾਂ ਨੂੰ ਇਹ ਨਹੀਂ ਹੈਗੀ ਡਰ ਕੋਈ ਕਿਸੇ ਦਾ, ਕੋਈ ਬਲੈਕ ਨਹੀਂ ਇੱਥੇ ਮਿਲਦੀ।
ਬਕਾਇਦਾ ਸਾਡੇ ਕੋਲ ਰਿਕਾਰਡ ਹੈਗਾ ਆ, ਬਕਾਇਦਾ ਰਿਕਾਰਡ ਹੈ ਸਾਡੇ ਕੋਲ ਟੋਟਲ ਸਾਰੇ ਸਿਲੰਡਰਾਂ ਦਾ।
ਕੋਈ ਸਾਡੇ ਕੋਲ ਰਿਕਾਰਡ ਆ, ਇੱਕ ਵੀ ਆ ਕੇ ਬੰਦਾ ਤੁਹਾਨੂੰ ਦੱਸੇ ਵੀ ਇਹਨਾਂ ਇਹਨਾਂ ਪੈਸੇ ਵੱਧ ਲੈ ਕੇ ਸਿਲੰਡਰ ਦਿੱਤਾ, ਕੋਈ ਬਲੈਕ ਨਹੀਂ ਹੁੰਦੀ।
ਇੱਕ ਹੋਰ ਹੈਗੀ ਆ, ਅ, ਬੜੇ ਲੋਕਾਂ ਵੱਲੋਂ ਜਿਹੜੇ ਫੋਨ ਆ ਰਹੇ ਲਗਾਤਾਰ ਕਿ ਜਿਹੜਾ ਰਸ਼ ਰੋਡ ਤੇ ਬਹੁਤ ਪਿਆ ਹੋਇਆ, ਆਪਣੀ ਪਾਰਕਿੰਗ ਨਹੀਂ ਹੈਗੀ, ਰੋਡ ਦੇ ਉੱਤੇ ਬਹੁਤ ਐਕਸੀਡੈਂਟ ਹੋਣ ਦਾ ਖਤਰਾ ਹੈ।
ਨਹੀਂ, ਪਾਰਕਿੰਗ ਦੇਖੋ ਜੀ, ਅਸੀਂ ਗੱਡੀਆਂ ਪਿੰਡ ਪਿੰਡ ਭੇਜਦੇ ਹਾਂ, ਲੋਕੀ ਫੇਰ ਵੀ ਇੱਥੇ ਆ ਜਾਂਦੇ ਆ ਗੱਡੀਆਂ ਕੋਲੋਂ ਲੈਣ।
ਹੂੰ
ਇੱਥੇ ਤੇ ਅਸੀਂ ਤਾਂ ਲੋਕਾਂ ਨੂੰ ਇੱਥੇ ਸੱਦਦੇ ਹੀ ਨਹੀਂ।
ਸਪਲਾਈ ਜਾ ਰਹੀ, ਪਿੰਡਾਂ 'ਚ ਲੋਕੀ ਲੈਂਦੇ ਨਹੀਂ ਆ।
ਠੀਕ ਹੈ, ਪਰ ਲੋਕ ਮੈਂ ਵੇਖ ਰਿਹਾ ਕਾਫੀ ਗੁੱਸੇ ਨਾਰਾਜ਼ ਹੈ, ਇੱਥੇ ਵੱਧ ਘੱਟ ਵੀ ਕਈ ਹੋ ਰਹੇ ਨੇ, ਕੀ ਕਾਰਨ ਸਮਝਦੇ ਹੋ ਇਸ ਚੀਜ਼ ਦਾ?
ਹਾਂ, ਲੋਕਾਂ ਵੱਧ ਘੱਟ ਫਿਰ ਲੋਕ ਬੋਲੇ ਜਾਣ, ਜੋ ਵੀ ਪੈ- ਜਿਹਨੂੰ ਮਿਲ ਜਾਏਗਾ ਉਹ ਠੀਕ ਹੈ, ਜਿਹੜਾ ਨਹੀਂ ਮਿਲਦਾ ਉਹਨੇ ਤਾਂ ਬੋਲਣਾ ਹੀ ਆ।
ਹੂੰ ਠੀਕ ਹੈ,
ਅਸੀਂ ਤਾਂ ਇੱਥੇ ਤੁਹਾਡੇ ਸਾਹਮਣੇ ਸੇਲ ਕਰ ਦਿੰਦੇ ਹਾਂ ਜਿੰਨੇ ਹੈਗੇ ਸਾਡੇ ਕੋਲ, ਨਾ ਕਿਸੇ ਨੂੰ ਬਲੈਕ ਦੇਣਾ ਨਾ ਕੁਛ।
ਠੀਕ ਹੈ ਜੀ, ਧੰਨਵਾਦ।